ਸਾਡੇ ਹਰਮਨ ਪਿਆਰੇ MLA ਅਮੋਲਕ ਸਿੰਘ ਜੀ, ਉਹ ਇਸ ਗਰਾਊਂਡ ਦਾ ਉਦਘਾਟਨ। ਹਾਂਜੀ, ਪਟਵਾਰੀ ਸਾਹਿਬ ਜਿਹਨਾਂ ਨੇ ਬੜੀ ਲੰਬੀ ਸੇਵਾ ਜੈਤੋ ਰਹਿੰਦਿਆਂ ਕੀਤੀ ਹੈ, ਤੇ ਇਹ ਬਜ਼ੁਰਗ ਬਾਪੂ ਬੜੇ ਮੈਂ ਉਹਨਾਂ ਦੇ ਦਰਸ਼ਨ ਕਰਦਾ ਰਿਹਾ ਪਹਿਲਾਂ ਵੀ, ਤੇ ਮੈਨੂੰ ਬੜਾ ਸੁਭਾਗ ਮਿਲਿਆ ਵੀ ਇਸ ਨਗਰ ਦੀ ਪੰਚਾਇਤ ਦੀ ਬਹੁਤ ਸੂਝਵਾਨ ਹੈ। ਇੱਕ ਵੀ ਮੌਕਾ ਨਹੀਂ ਦਿੱਤਾ ਕਿਤੇ ਜਦੋਂ ਸਾਨੂੰ ਟ੍ਰੇਨਿੰਗ ਰੋਕਣੀ ਪਈ ਹੋਵੇ। ਮੇਰੇ ਵੀਰ ਨੇ ਤਾਂ ਖਾਸ ਕਰਕੇ ਮੈਨੂੰ ਕਿਸੇ ਨੂੰ ਕਹਿਣਾ ਨਹੀਂ ਪਿਆ।
MLA ਸਾਹਿਬ, ਜਿਹੜਾ ਆਪਣਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਇਸ ਦੇ ਬਾਰੇ ਆਪਾਂ ਕੀ ਕਹਿਣਾ ਚਾਹੋਗੇ?
ਵੇਖੋ, ਪਹਿਲੀ ਸਰਕਾਰ ਆ ਜਿਹੜੀ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਜਾਗਰੂਕ ਕਰਦੀ ਆ ਵੀ ਇੰਨਾ ਨਸ਼ਾ ਤਸਕਰਾਂ ਤੋਂ ਡਰਨ ਦੀ ਲੋੜ ਨਹੀਂਗੀ।
ਹਾਂਜੀ।
ਸਾਨੂੰ ਦੱਸੋ ਜਿੱਥੇ ਤੁਹਾਨੂੰ ਲੱਗਦਾ ਵੀ ਕੋਈ ਨਸ਼ਾ ਵੇਚਦਾ, ਆਪ ਕੁਛ ਕਰਨ ਦੀ ਲੋੜ ਨਹੀਂ, ਇੱਕ ਫੋਨ ਨੰਬਰ ਦਿੱਤਾ ਹੋਇਆ ਉਹਦੇ ਤੇ ਕਾਲ ਕਰ ਦੋ, ਨਹੀਂ ਸਾਨੂੰ ਦੱਸ ਦਿਓ ਜਾਂ ਐਸਐਚਓ ਨੂੰ ਦੱਸ ਦਿਓ, ਡੀਐਸਪੀ ਨੂੰ ਦੱਸ ਦਿਓ, ਅਸੀਂ ਨਾਲ ਦੀ ਨਾਲ ਜਿਹੜੀ ਕਾਰਵਾਈ ਕਰਾਂਗੇ।
ਜਿਵੇਂ ਕਿ ਲੋਕਾਂ ਦੇ ਵਿੱਚ ਕੁਛ ਡਰ ਦਾ ਮਾਹੌਲ ਆ ਜੀ, ਉਹ ਕਹਿੰਦੇ ਵੀ ਜਿਹੜੇ ਨਸ਼ਾ ਤਸਕਰਾਂ ਬਾਅਦ ਵਿੱਚ ਤੰਗ ਪਰੇਸ਼ਾਨ ਕਰਦੇ ਆ ਜੇ ਕਿਸੇ ਦਿਨ।
ਬਿਲਕੁਲ ਉਸੇ ਕਰਕੇ ਹੀ ਕਿਹਾ ਵੀ ਤੁਹਾਨੂੰ ਕੁਛ ਕਰਨ ਦੀ ਲੋੜ ਨਹੀਂ, ਸਾਨੂੰ ਦੱਸੋ, ਤੁਹਾਡੀ ਪਛਾਣ ਗੁਪਤ ਰੱਖੀ ਜਾਊਗੀ, ਕੋਈ ਵੀ ਬੰਦਾ ਇਹ ਨਹੀਂ ਦੱਸੂਗਾ ਵੀ ਕਿਹਨੇ ਦੱਸਿਆ, ਤੇ ਉਹ ਨਾਲ ਦੀ ਨਾਲ ਹੀ ਜਿਹੜੀ ਕਾਰਵਾਈ ਹੋ ਜਾਊਗੀ, ਵੀ ਮਤਲਬ ਘਬਰਾਉਣ ਦੀ ਲੋੜ ਨਹੀਂ।
ਹਾਂ,
ਤਾਂ ਹੀ ਇਸੇ ਕਰਕੇ ਹੀ ਲੋਕਾਂ ਨੂੰ ਜਾਗਰੂਕ ਹੀ ਕਰਨ ਆਉਂਦੇ ਆ ਵੀ ਘਬਰਾਓ ਨਾ, ਸਾਨੂੰ ਦੱਸੋ।
ਜਿਵੇਂ ਜੀ ਧੰਨਵਾਦ ਤੁਹਾਡਾ, ਗਰਾਊਂਡ ਦਾ ਉਦਘਾਟਨ ਤੁਸੀਂ ਕੀਤਾ, ਗਰਾਊਂਡ ਦਿੱਤਾ, ਤੇ ਇੱਕ ਨੇ ਸਾਡੇ ਪਿੰਡ ਦੇ ਵਿੱਚ ਬਹੁਤ ਲੰਮੇ ਸਮੇਂ ਤੋਂ ਕ੍ਰਿਕਟ ਵਾਲੇ ਨੌਜਵਾਨਾਂ ਦੀ ਵੀ ਹੈਗੀ ਆ ਬਈ ਕ੍ਰਿਕਟ ਦਾ ਗਰਾਊਂਡ ਸਾਨੂੰ ਦਿੱਤਾ ਜਾਵੇ, ਉਸ ਦੇ ਬਾਰੇ ਉਸ ਦੀ ਖੇਚਲ ਕਰੋ ਜੀ।
ਜਗ੍ਹਾ ਹੈਗੀ ਆ ਪਿੰਡ ਆਪਣੇ? ਛੱਪੜ ਭਰੋਗੇ?
ਉਹਦੀ ਖੇਚਲ
ਛੱਪੜ
ਸੱਤ ਕਿੱਲਿਆਂ ਦੇ ਵਿੱਚ ਜੋ ਇਹ ਆ ਵੀ ਅੱਧਾ ਕਿ ਛੱਪੜ ਖਾਲੀ ਕਰਕੇ ਬਣਾਇਆ ਜਾਵੇ।
ਜਿਵੇਂ ਕਿ ਨੌਜਵਾਨ ਸਾਰੇ ਖੜੇ ਹੀ ਆ, ਖੜੇ ਕ੍ਰਿਕਟ ਵਾਲੇ।
ਕਰ ਲਓ ਫਿਰ, ਕਰ ਲਓ।
ਮੋਟਰਾਂ ਲਾਈਆਂ ਹੋਈਆਂ ਬਾਈ, ਖਾਲੀ ਕਰਵਾਈ।
ਅੱਧਾ ਅੱਧ ਇਹ ਕਹਿੰਦੇ ਆ ਵੀ ਵੱਡਾ ਛੱਪੜ ਸੱਤ ਕਿੱਲਿਆਂ ਜਾਂ ਅੱਧਾ ਭਰ ਕੇ ਤੇ ਅੱਧਾ ਪਿੰਡ ਵਾਲਿਆਂ ਨੂੰ ਨਾ ਇਤਰਾਜ਼ ਹੋਵੇ ਕਿਸੇ ਨੂੰ ਬਈ ਇੱਕ ਮਿੰਟ ਮੈਂ ਗੱਲ ਕਰ, ਮੈਂ ਕਿਹਾ ਮੈਂ ਕਿਹਾ ਕਰ ਲਾਂਗੇ, ਮਤਲਬ ਕਿਸੇ ਨੂੰ ਇਤਰਾਜ਼ ਨਾ ਹੋਵੇ, ਬਸ ਆਪਾਂ ਨੂੰ ਤਾਂ ਇਹ ਹੁੰਦਾ।
ਉਹ ਜ਼ਰੂਰ ਕਰਿਓ ਜੀ।
ਨਹੀਂ ਇਤਰਾਜ਼ ਤਾਂ ਇਤਰਾਜ਼ ਤਾਂ ਕਦੀ ਬੱਚਿਆਂ ਨੇ
ਪਿੱਛੇ ਨੂੰ ਸਾਰਿਆਂ ਦੀ ਕਰ ਲਓ, ਪਿੱਛੇ ਨੂੰ ਸਾਰਿਆਂ ਦੀ ਕਰ ਲਓ।
ਬਾ ਕੋਈ ਨਹੀਂ, ਬੇਚੈਨ ਕਰ ਦਿਆਂਗੇ।
ਉਹ ਜ਼ਰੂਰੀ ਕਰਨਾ ਜੀ ਫੰਡ।
ਇਹ ਤਾਂ ਚੰਗਾ ਕੰਮ ਹੀ ਆ, ਤੇ ਕਿਹੜਾ ਖੇਡਣ ਲੱਗਣਾ।
ਖੇਡਣ ਨਾਲ ਜੁੜੋ ਜੀ, ਕਿਉਂਕਿ ਨਸ਼ਾ ਵਿਰੁੱਧ।
ਬਿਲਕੁਲ।
ਸਟੇਡੀਅਮ ਦਾ ਹੱਲ ਹੋ ਜੇ ਨਸ਼ਾ ਆਟੋਮੈਟਿਕ ਹੀ, ਜੇ ਕੋਈ ਸਟੇਡੀਅਮ ਦਾ ਹੱਲ ਹੋ ਜੇ ਨਾ, ਨਸ਼ਾ ਤੋਂ ਤਾਂ ਆਟੋਮੈਟਿਕ ਹੀ ਦੂਰ ਹੋ ਜਾਣਗੇ।
ਮੈਂ ਵੀ ਆ ਜਾਇਆ ਕਰੂੰਗਾ।
ਬਹੁਤ ਬਹੁਤ ਫਰਕ ਪੈਣਾ।
ਬਹੁਤ ਵਧੀਆ ਗੱਲ ਆ।
ਮੈਂ ਨਾ ਮੇਰੇ ਕੋਲ
ਦਾਣਾ ਮੰਡੀ ਸਾਡੀ ਦੋ ਦੇ ਕੇ ਕਣਕ ਖਰਾਬ ਹੋ ਗਈ।
ਉਹ ਕਰਦੇ ਆ ਕਰਦੇ ਆ, ਜਦੋਂ ਅਸੀਂ ਕਰਨ ਲੱਗੇ ਉਦੋਂ ਤੁਸੀਂ ਰੋਕਤਾ।
ਨਹੀਂ, ਉਹ ਤਾਂ ਫਿਰ
ਹੁਣ ਹਾਂ, ਫਿਰ ਗੱਲ ਤਾਂ ਉਹੀ ਹੈ ਨਾ, ਫਿਰ ਹੁਣ ਦੂਰੀ ਵਾਰੀ ਹੁਣ ਸਾਰਾ ਕਰਕੇ ਦਵਾਂ ਮਾੜਾ ਜਿਹਾ ਟਾਈਮ ਤਾਂ ਲੱਗੂਗਾ।
ਕਰੋ ਜੀ ਕਿਰਪਾ। ਚੇਅਰਮੈਨ ਸਾਹਿਬ
ਥੋੜਾ ਸਾਨੂੰ ਸਾਥ ਦੇ ਦਿਓ।
ਤੇ ਨਾ ਪ੍ਰੋਬਲਮ ਮੇਰੀ ਵੀ ਬਹੁਤ ਵੱਡੀ ਆ, ਬਾਈ ਜਸਪਾਲ ਨੂੰ ਪਤਾ, ਉਹਨੂੰ ਤੁਸੀਂ ਪੁੱਛ ਲਓ। ਮੇਰੀ ਬਹੁਤ ਜ਼ਿਆਦਾ ਪਰੇਸ਼ਾਨੀ, ਮਤਲਬ ਕਿ ਇੱਕ ਤਾਂ ਪੇਟ ਵੱਲੋਂ ਆ ਤੇ ਇੱਕ ਸਿਹਤ ਪੱਖੋਂ ਵੀ ਸਾਰਾ ਕੁਝ ਤੁਸੀਂ ਜਸਪਾਲ ਨੂੰ ਪੁੱਛਣਾ। ਆਹ ਬਾਈ ਆ, ਆਹ ਬੰਦੇ ਨੇ ਮੇਰਾ ਬਹੁਤ ਸਾਥ ਦਿੱਤਾ ਬਾਈ ਹਰਮੇਲ ਬਾਠ ਨੇ।
ਜਿਹੜਾ ਦੱਸਣ ਵਾਲਾ ਹੀ ਉਹ ਮੈਂ ਕਿਤੇ ਤੋਂ ਗਿਆ ਨਹੀਂ ਕਹਿਣਾ, ਕਰ ਦਿਆਂਗੇ।
ਚਲੋ ਠੀਕ ਹੈ ਜੀ, ਧੰਨਵਾਦ ਜੀ।
ਛੱਪੜ ਦੀ ਅਸੀਂ ਡੁੱਬਦੇ ਹਾਂ, ਸਾਨੂੰ ਬਿਮਾਰੀਆਂ।
ਨਹੀਂ, ਉਹ ਛੱਪੜ ਤੇ ਮਿਣਤੀ ਹੋਈ ਨਹੀਂ ਤੁਹਾਡੇ ਪਿੰਡ?
ਨਹੀਂ ਹੋਈ ਜੀ।
ਉਹ ਇਹ ਕਰਦੇ
ਸਾਨੂੰ ਵੀ ਕੰਧਾਂ ਨਿਕਲਣੀਆਂ ਚਾਹੀਦੀਆਂ।
ਹੋ ਗਈ? ਕੋਈ ਨਹੀਂ, ਹੋ ਜੂ ਮਾਤਾ ਜੀ।
ਹਾਂ, ਧੰਨਵਾਦ।
ਚਲੋ ਜੀ, ਧੰਨਵਾਦ ਜੀ MLA ਸਾਹਿਬ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ, ਤੁਸੀਂ ਵੇਖ ਰਹੇ ਹੋ ਲੋਕ ਪੰਜਾਬ ਟੀਵੀ ਤੇ ਆਪਣੇ ਨਾਲ ਮੌਜੂਦ ਨੇ ਪਿੰਡ ਕਰੀਰ ਵਾਲੀ ਦੇ ਵਿੱਚ ਜੈਤੋ ਤੋਂ ਚੇਅਰਮੈਨ ਸਿੰਘ ਜੀ ਭਗਤੂਆਣਾ, ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਉਂਕਿ ਪੰਜਾਬ ਦੇ ਵਿੱਚ ਇੱਕ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਤੇ ਪਿੰਡ ਪਿੰਡ ਜਾ ਕੇ ਉਸ ਦੇ ਕੈਂਪ ਲਗਾਏ ਜਾਂਦੇ ਹਨ ਤੇ ਸਹੁੰ ਚੁੱਕ ਸਮਾਗਮ ਕੀਤੇ ਜਾਂਦੇ ਹਨ, ਉਹਦੇ ਸੰਬੰਧ ਵਿੱਚ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਚੇਅਰਮੈਨ ਸਾਹਿਬ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਇਹ ਜਿਹੜੀ ਇਹ ਯੁੱਧ ਨਸ਼ਾ ਵਿਰੁੱਧ ਦਾ ਚ- ਚੱਲ ਰਿਹਾ ਜੀ ਪ੍ਰੋਗਰਾਮ, ਇਸ ਦੇ ਬਾਰੇ ਤੁਸੀਂ ਨੌਜਵਾਨਾਂ ਨੂੰ ਜਾਂ ਪਿੰਡ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ ਜੀ, ਜਿਹੜੇ ਸਾਡੇ ਭਗਵੰਤ ਸਿੰਘ ਜੀ ਮਾਨ ਵੱਲੋਂ ਸਾਡੇ ਪੰਜਾਬ ਦੇ ਵਿੱਚ ਯੁੱਧ ਨਸ਼ਾ ਵਿਰੁੱਧ ਇੱਕ ਮੁਹਿੰਮ ਚਲਾਈ ਗਈ ਹੈ, ਸਾਡੇ ਸਤਿਕਾਰਯੋਗ MLA ਅਮੋਲਕ ਸਿੰਘ ਜੀ ਦੀ ਡਿਊਟੀ ਲਗਾਈ ਹੈ ਹਲਕਾ ਜੈਤੋ ਦੇ ਵਿੱਚ ਕਿ ਤੁਸੀਂ ਪਿੰਡ ਪਿੰਡ ਜਾਵੋ, ਪਿੰਡ ਪਿੰਡ ਦੇ ਜਿਹੜੀਆਂ ਹਾਲਾਤ ਆ, ਤੁਹਾਨੂੰ ਵੀ ਪਤਾ ਵੀ ਹਾਲਾਤ ਆ, ਜਿਹੜੀ ਨੌਜਵਾਨ ਪੀੜ੍ਹੀ ਆ ਇਹ ਦਲਦਲ ਦੇ ਵਿੱਚ ਫਸੀ ਹੋਈ ਹੈ, ਇਹਨੂੰ ਦਲਦਲ ਦੇ ਵਿੱਚ ਕੱਢਣ ਲਈ ਕੋਈ ਤਾਂ ਉਪਰਾਲਾ ਕਰਨਾ ਪੈਂਦਾ। ਉਪਰਾਲਾ ਤੁਸੀਂ ਇਕੱਲੇ ਨਹੀਂ ਕਰ ਸਕਦੇ, ਉਪਰਾਲਾ ਤੁਸੀਂ ਜਿੰਨੇ ਵੀ ਤੁਹਾਡੇ ਸੱਜਣ ਮਿੱਤਰ ਦੋਸਤ ਭੈਣ ਭਰਾ ਬਜ਼ੁਰਗ ਹੈ ਉਹਨਾਂ ਦਾ ਸਾਥ ਲੈ ਕੇ ਕਰ ਸਕਦੇ।
ਚੇਅਰਮੈਨ ਸਾਹਿਬ, ਜਿਵੇਂ ਆਪਾਂ ਵੇਖ ਰਹੇ ਹਾਂ ਬਹੁਤ ਲੰਮੇ ਸਮੇਂ ਤੋਂ ਜਿਹੜੀ ਇਹ ਨਸ਼ੇ ਦੀ ਦਲਦਲ ਆ ਹਨਾ, ਪੰਜਾਬ ਆ ਜਿਹੜਾ ਕਸੂਰ ਵੀਰਾਂ ਦੀ ਧਰਤੀ ਮੰਨਿਆ ਜਾਂਦਾ ਸੀ, ਤੇ ਪਰ ਪਿਛਲੀਆਂ ਸਰਕਾਰਾਂ ਦਾ ਕਹਿ ਲਓ ਜਾਂ ਕਿਵੇਂ ਕਹਿ ਲਓ ਕਿ ਨੌਜਵਾਨ ਜਿਹੜੇ ਇੱਕ ਛੋਟੀ ਜਿਹੀ ਸੂਈ ਦੇ ਨਾਲ ਮਾਰੇ ਜਾ ਰਹੇ ਆ ਹਨਾ, ਤੇ ਜਿਵੇਂ ਕਿ ਲੋਕਾਂ ਦਾ ਕਹਿਣਾ ਕਿ ਪਿਛਲੀਆਂ ਸਰਕਾਰਾਂ ਨੇ ਇਹ ਨਸ਼ਾ ਲਿਆਂਦਾ ਤੇ ਜਿਹੜੀ ਹੁਣ ਸਰਕਾਰ ਆ, ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਦੋ ਤੋਂ ਢਾਈ ਸਾਲ ਹੋ ਗਏ ਆ ਤੇ ਇਸ ਨੂੰ ਠੱਲ ਪਾਉਣ ਵਿੱਚ ਨਾਕਾਮਯਾਬ ਰਹੀ ਹੈ, ਇਸ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਦੇਖੋ ਜੀ, ਸਰਕਾਰ ਨੇ ਬਹੁਤ ਵਧੀਆ ਯਤਨ ਕਰ ਰਹੀ ਹੈ, ਠੱਲ ਚੰਗੀ ਤਰ੍ਹਾਂ ਪੂਰੀ ਤਰ੍ਹਾਂ ਪੈ ਚੁੱਕਿਆ। ਹੁਣ ਜਿਹੜਾ ਮਾੜਾ ਮੋਟਾ ਰਹਿੰਦਾ ਵੀ ਜੇ ਕਹਿੰਦੇ ਸੇਰ ਦੇ ਵਿੱਚੋਂ ਪੂਣੀ ਰਹਿੰਦੀ ਹੈ, ਉਹਦੇ ਵਿੱਚੋਂ ਵੀ ਅਸੀਂ ਜਿਹੜਾ ਤਾਂਹੀਓ ਅਸੀਂ ਪਿੰਡਾਂ ਦੇ ਵਿੱਚ ਨਸ਼ਾ ਵਿਰੁੱਧ ਦੇ ਵਿਰੁੱਧ ਅਸੀਂ ਪ੍ਰੋਗਰਾਮ ਕਰਾ ਰਹੇ ਹਾਂ, ਅਸੀਂ ਲੋਕਾਂ ਦਾ ਸਾਥ ਮੰਗ ਰਹੇ ਹਾਂ। ਅਸੀਂ ਸਾਡਾ ਦੇਖੋ ਤੁਸੀਂ ਇਕੱਲੇ ਕੁਝ ਨਹੀਂ ਕਰ ਸਕਦੇ, ਲੋਕਾਂ ਦਾ ਸਾਥ ਹੋਣਾ ਵੀ ਜ਼ਰੂਰੀ ਹੈ, ਤੁਹਾਡੇ ਪਰਿਵਾਰ ਦਾ ਸਾਥ ਹੋਣਾ ਵੀ ਜ਼ਰੂਰੀ ਹੈ, ਆਂਢ ਗੁਆਂਢ ਦਾ ਸਾਥ ਹੋਣਾ ਵੀ ਜ਼ਰੂਰੀ ਹੈ। ਅਸੀਂ ਲੋਕਾਂ ਨੂੰ ਇਹੀ ਸਹੁੰ ਚੁਕਾਉਣੇ ਆ, ਕੋਈ ਸਹੁੰ ਕੋਈ ਜ਼ਬਰਦਸਤੀ ਨਹੀਂ, ਸਹੁੰ ਦਾ ਮਤਲਬ ਇਹ ਹੁੰਦਾ ਕਿ ਤੁਹਾਨੂੰ ਵਿਸ਼ਵਾਸ ਹੋਵੇ ਵੀ ਕਿ ਅਸੀਂ ਆਪਣੇ ਪਿੰਡ ਵਿੱਚ ਮਾੜਾ ਅਨਸਰ ਆਊਗਾ, ਨਸ਼ਾ ਵੇਚੂਗਾ, ਅਸੀਂ ਉਹ ਕੰਮ ਨਹੀਂ ਕਰਨੇ।
ਐ ਕਲਾਸ ਵਾਲਾ ਚੇਅਰਮੈਨ ਸਾਹਿਬ, ਜਿਵੇਂ ਕਹਿੰਦੇ ਕਿ ਬਲਡੋਜ਼ਰ ਚੱਲ ਰਿਹਾ, ਪੀਲਾ ਪੰਜਾ ਚੱਲ ਰਿਹਾ, ਜਿਨ੍ਹਾਂ ਨੇ ਕਿ ਨਸ਼ਾ ਵੇਚ-ਵੇਚ ਕੇ ਕਾਲੀ ਕਮਾਈ ਕਰਕੇ ਨਾ ਆਪਣੇ ਘਰ-ਬਾਰ ਬਣਾਏ ਸੀ, ਮਹਿਲ ਬਣਾਏ ਸੀਗੇ, ਕੀ ਜਿਹੜਾ ਉਹ ਪੀਲਾ ਪੰਜਾ, ਇਹ ਲੋਕਾਂ ਦਾ ਸਵਾਲ ਹੈ ਕਿ ਜਿਹੜੇ ਵੱਡੇ ਤਸਕਰ ਜਾਂ ਵੱਡੇ ਲੋਕ ਆ ਉਹਨਾਂ ਦੀਆਂ ਜਿਹੜੀਆਂ ਜਾਇਦਾਦਾਂ ਜਾਂ ਕੋਠੀਆਂ ਉੱਤੇ ਵੀ ਚੱਲੂਗਾ ਜੀ?
ਦੇਖੋ, ਸਭ ਦੇ ਵਾਰੀ-ਵਾਰੀ ਆਊਗਾ। ਤੇ ਸਭ ਤੋਂ ਪਹਿਲਾਂ ਮੇਰੀ ਤੁਹਾਡੇ ਨਾਲ ਇੱਕ ਗੱਲ ਹੈ ਵੀ ਜਦੋਂ ਆਪਣੀ ਜਿਹੜੀ ਮਨ ਮਨਦੀਪ ਕੌਰ ਜਿਹੜੀ ਥਾਰ ਵਾਲੀ ਵੱਜਦੀ ਸੀ, ਲੋਕਾਂ ਨੇ ਮਸ਼ਹੂਰ ਕਰਤੀ, ਥਾਰ ਵਾਲੀ ਵੱਜਦੀ ਸੀਗੀ, ਤੁਹਾਡੇ ਲੋਕਾਂ ਦੇ ਜਦੋਂ ਉਹਦੀ ਜ਼ਮਾਨਤ ਤੇ ਆ ਗਈ ਤੇ ਲੋਕਾਂ ਨੇ ਇਹੀ ਸਵਾਲ ਉੱਠਣੇ ਸ਼ੁਰੂ ਕਰਤੇ ਵੀ ਇਹ ਜ਼ਮਾਨਤ ਤੇ ਆ ਗਈ, ਤੁਸੀਂ ਇਹਦਾ ਕੀ ਕੀਤਾ? ਪਰ ਉਸ ਤੋਂ ਕੋਈ ਸਮਾਂ ਲੱਗਦਾ, ਤੁਸੀਂ ਵੇਖੋ ਵੀ ਦਸ ਦਿਨਾਂ ਦੇ ਅੰਦਰ ਅੰਦਰ ਉਹਨੂੰ ਮੁੜ ਕੇ ਫਿਰ ਜੇਲ੍ਹ ਦੇ ਵਿੱਚ ਸਿੱਟਿਆ ਗਿਆ, ਉਹਦੀ ਜਿਹੜੀ ਵੀ ਪ੍ਰਾਪਰਟੀ ਸੀ ਉਹ ਜ਼ਬਤ ਕਰ ਲਈ।
ਹਾਂਜੀ, ਧੰਨਵਾਦ ਚੇਅਰਮੈਨ ਸਾਹਿਬ। ਜਾਂਦੇ ਜਾਂਦੇ ਤੁਸੀਂ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਨਸ਼ਿਆਂ ਦੀ ਦਲਦਲ ਦੇ ਵਿੱਚ ਖੁੱਬੇ ਪਏ ਆ ਜਾਂ ਉਹ ਨਿਕਲਣ ਕਿਵੇਂ ਨਿਕਲਣ, ਉਸ ਦੇ ਬਾਰੇ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ ਜੀ, ਇਸ ਇਸ ਜਗ੍ਹਾ ਤੇ ਬੈਠ ਕੇ ਤਾਂ ਸੁਨੇਹਾ ਦੇਣਾ ਸੌਖਾ ਹੀ ਆ ਵੀ ਅੱਜ MLA ਸਾਹਿਬ ਇਸ ਜਿਹੜੇ ਅ, ਇੱਕ ਬੱਚੇ ਨੂੰ ਵਾਲੀਬਾਲ ਦਾ ਗਰਾਊਂਡ ਦਾ ਉਦਘਾਟਨ ਕਰਨ ਆ ਰਹੇ ਆ। ਸੁਨੇਹਾ ਵੀ ਆਓ, ਹੱਸੋ, ਖੇਡੋ। ਨੌਜਵਾਨਾਂ ਨੂੰ ਹੈ ਵੀ ਜਿਹੜੀ ਆਪਣੀ ਜ਼ਿੰਦਗੀ ਹੈ, ਖੇਡਾਂ ਦੀ ਰੁਚੀ ਵੱਲ ਧਿਆਨ ਦਿਓ, ਆਪਣੇ ਕੰਮਾਂ ਕਾਰਾਂ ਵੱਲ ਧਿਆਨ ਦਿਓ, ਮਾੜੇ ਅਨਸਰਾਂ ਤੋਂ ਦੂਰ ਹੋ।
ਹੂੰ, ਧੰਨਵਾਦ ਜੀ। ਸੋ ਤੁਸੀਂ ਦੇਖਿਆ, ਆਪਾਂ ਚੇਅਰਮੈਨ ਸਾਹਿਬ ਨਾਲ ਗੱਲਬਾਤ ਕੀਤੀ, ਉਹਨਾਂ ਨੇ ਬਹੁਤ ਹੀ ਚੰਗੀ ਤਰ੍ਹਾਂ ਬਰੀਕੀ ਨਾਲ ਸਮਝਾਇਆ ਕਿ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੁੜਨਾ ਚਾਹੀਦਾ ਤੇ ਜਿਹੜੇ ਨਸ਼ਾ ਤਸਕਰ ਆ, ਚਾਹੇ ਉਹ ਕੋਈ ਹੋਵੇ, ਛੋਟਾ ਹੋਵੇ ਚਾਹੇ ਵੱਡਾ ਹੋਵੇ, ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ। ਜਿਹੜਾ ਪੀਲਾ ਪੰਜਾ ਉਹ ਸਾਰਿਆਂ ਦੇ ਅ, ਘਰਾਂ ਦੇ ਉੱਤੇ ਚੱਲਣ ਲਈ ਤਿਆਰ ਆ। ਜਿਨ੍ਹਾਂ ਨੇ ਕਾਲੀ ਕਮਾਈ ਦੇ ਨਾਲ ਆਪਣੇ ਮਹਿਲ ਬਣਾਏ ਆ, ਉਹਨਾਂ ਦੇ ਮਹਿਲਾਂ ਦੇ ਉੱਤੇ ਪੀਲਾ ਪੰਜਾ ਸਰਕਾਰ ਦਾ ਚੱਲਣ ਵਾਲਾ ਹੀ ਆ। ਸੋ ਜੁੜੇ ਰਹੋ ਚੈਨਲ ਦੇ ਨਾਲ। ਧੰਨਵਾਦ ਜੀ।
ਸਾਡੇ ਬਜ਼ੁਰਗ, ਦੋਸਤ, ਮਿੱਤਰ, ਸਾਡੀਆਂ ਮਾਵਾਂ ਭੈਣਾਂ ਤੇ ਸਾਡੇ ਆਮ ਆਦਮੀ ਪਾਰਟੀ ਦੇ ਸੂਝਵਾਨ ਚੇਅਰਮੈਨ ਗੋਬਿੰਦਰ ਸਿੰਘ ਜੀ ਵਾਲੀਆ, ਸਰਪੰਚ ਸਾਹਿਬਾਨ, ਸਮੁੱਚੀ ਨਗਰ ਪੰਚਾਇਤ, ਸਭ ਤੋਂ ਪਹਿਲਾਂ ਗੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ। MLA ਸਾਹਿਬ ਨੇ ਇਸ ਸਹੁੰ ਚੁੱਕ ਸਮਾਗਮ ਦੇ ਵਿੱਚ ਆਉਣਾ ਸੀ, ਉਹਨਾਂ ਦੀ ਤਬੀਅਤ ਦੇ ਵਿੱਚ ਥੋੜੀ ਜਿਹੀ ਖਰਾਬੀ ਹੈ, ਬਸ ਉਦਘਾਟਨ ਕਰਨ ਨੂੰ ਤੁਹਾਡੇ ਪਿੰਡ ਇਸ ਗਰਾਊਂਡ ਦਾ ਜ਼ਰੂਰ ਆਉਣਗੇ। ਅੱਜ ਜੋ ਵੀ ਤੁਹਾਡੇ ਪਿੰਡ ਦੇ ਵਿੱਚ ਯੁੱਧ ਨਸ਼ਾ ਵਿਰੁੱਧ ਪ੍ਰੋਗਰਾਮ ਕੀਤਾ ਗਿਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕੋਈ ਇਸ ਨਸ਼ੇ ਤੋਂ ਵਾਂਝਾ ਨਹੀਂ ਵੀ ਜਿਹਨੂੰ ਇਸ ਬਾਰੇ ਨਾ ਪਤਾ ਹੋਵੇ। ਅਸੀਂ ਪੰਜਾਬ ਸਰਕਾਰ ਵੱਲੋਂ ਸਾਡੇ ਸ਼੍ਰੀਮਾਨ ਭਗਵੰਤ ਸਿੰਘ ਜੀ ਮਾਨ ਉਹਨਾਂ ਵੱਲੋਂ
ਪਿੰਡ ਕਰੀਰ ਵਾਲੀ ਦੇ ਨਗਰ ਨਿਵਾਸੀ
ਅਸੀਂ ਪਿੰਡ ਕਰੀਰ ਵਾਲੀ ਦੇ ਨਗਰ ਨਿਵਾਸੀ
ਅਸੀਂ ਪਿੰਡ ਕਰੀਰ ਵਾਲੀ ਦੇ ਨਗਰ ਨਿਵਾਸੀ
ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਕਿ ਅਸੀਂ ਆਪਣੇ ਨਸ਼ਿਆਂ ਦੇ ਖਿਲਾਫ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਅਸੀਂ ਆਪਣੇ ਪਿੰਡ ਵਿੱਚ ਕਿਸੇ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਅਸੀਂ ਆਪਣੇ ਪਿੰਡ ਵਿੱਚ ਕਿਸੇ ਕਿਸਮ ਦਾ ਨਸ਼ਾ ਨਹੀਂ ਵਿਕਣ ਦੇਵਾਂਗੇ।
ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਨਹੀਂ ਵੜਨ ਦੇਵਾਂਗੇ।
ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਨਹੀਂ ਵੜਨ ਦੇਵਾਂਗੇ।
ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ।
ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰ- ਭਰਤੀ ਕਰਾਵਾਂਗੇ।
ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ।
ਅਸੀਂ ਕਿਸੇ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ।
ਅਤੇ ਪਿੰਡ ਦੇ ਕਿਸੇ ਵਿਅਕਤੀ ਨੂੰ ਕਰਨ ਵੀ ਨਹੀਂ ਦੇਵਾਂਗੇ।
ਅਤੇ ਪਿੰਡ ਦੇ ਕਿਸੇ ਵੀ ਵਿਅਕਤੀ ਨੂੰ ਕਰਨ ਵੀ ਨਹੀਂ ਦੇਵਾਂਗੇ।
ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਅਸੀਂ ਸਾਰਾ ਪਿੰਡ ਮਿਲ ਕੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
MLA ਸਾਹਿਬ ਪੰਜ ਸੱਤ ਮਿੰਟਾਂ ਵਿੱਚ ਹੀ ਆਉਂਦੇ ਆ।
ਅੱਗ ਲਾਉਣ ਵਾਲਿਆਂ 'ਚ ਨਹੀਂ ਹੋਇਆ ਕਰਨਾ। ਸੋ ਸਾਥੀਓ, ਆਈ ਸਾਡਾ ਨਾਮ ਨਸ਼ਾ ਛਡਾਉਣ ਵਾਲਿਆਂ ਵਿੱਚ ਆਉਣਾ ਚਾਹੀਦਾ, ਨਸ਼ਾ ਲਾਉਣ ਵਾਲਿਆਂ ਵਿੱਚ ਨਹੀਂ ਆਉਣਾ ਚਾਹੀਦਾ। ਜੇਕਰ ਅਸੀਂ ਸਾਰੇ ਹੀ ਉਦਮ ਕਰੀਏ ਤਾਂ ਹੀ ਹੈ ਜਿਹੜੀ ਇਸ ਤੋਂ ਅਸੀਂ ਨਿਜਾਤ ਪਾ ਸਕਦੇ ਹਾਂ। ਭਾਵੇਂ ਹੀ ਪੰਜਾਬ ਸਰਕਾਰ ਵੱਲੋਂ ਬਹੁਤ ਸਖਤ ਹੈ ਜਿਹੜੇ ਉਹ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਹੈ ਤੇ ਤੁਸੀਂ ਵੇਖ ਰਹੇ ਹੋ ਲੋਕ ਪੰਜਾਬ ਟੀਵੀ। ਤੇ ਅੱਜ ਆਪਾਂ ਖੜੇ ਆ ਪਿੰਡ ਕਰੀਰ ਵਾਲੀ ਵਿੱਚ ਤੇ ਸਾਡੇ ਨਾਲ ਨੇ ਪਿੰਡ ਦੇ ਸਰਪੰਚ ਸਾਹਿਬ ਤੇ ਨਾਲ ਪੰਚਾਇਤ ਖੜੀ ਆ ਤੇ ਪਿੰਡ ਦੇ ਵਿੱਚ ਇਕੱਠ ਰੱਖਿਆ ਗਿਆ, ਆਪਾਂ ਗੱਲਬਾਤ ਕਰਦੇ ਆ ਉਸ ਦੇ ਬਾਰੇ। ਤੇ ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ।
ਤੇ ਸਰਪੰਚ ਸਾਹਿਬ, ਇੱਕ ਜਿਹੜਾ ਇਹ ਆਪਣੇ ਇਕੱਠ ਰੱਖਿਆ ਗਿਆ ਜੀ ਤੇ ਨਾਲ ਪੰਚਾਇਤ ਖੜੀ ਸਾਰੀ, ਕਿਸ ਸੰਬੰਧ ਵਿੱਚ ਇਕੱਠ ਰੱਖਿਆ ਗਿਆ ਜੀ?
ਸੰਬੰਧ ਜੀ ਇਹ ਦੋ ਸੰਬੰਧਾਂ ਦੇ ਵਿੱਚ ਹੈ ਜੀ। ਇੱਕ ਤਾਂ ਆਪਾਂ ਵਾਲੀਬਾਲ ਦਾ ਗਰਾਊਂਡ ਬਣਵਾਇਆ ਸੀ, ਉਹਦਾ ਉਦਘਾਟਨ ਕਰਨਾ ਆ ਰਹੇ ਐਮਐਲਏ ਸਾਹਿਬ, ਤੇ ਦੂਜਾ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ ਉਹਦੇ ਪ੍ਰਤੀ ਜਾਗਰੂਕ ਕਰਨ ਲਈ ਐਮਐਲਏ ਸਾਹਿਬ।
ਠੀਕ ਹੈ ਜੀ, ਪਹਿਲੀ ਗੱਲ ਤਾਂ ਜੀ ਧੰਨਵਾਦ ਜੀ, ਬਹੁਤ ਲੰਮੇ ਸਮੇਂ ਤੋਂ ਨਾ ਜਿਹੜੇ ਖਿਡਾਰੀ ਸੀ, ਮੁੰਡੇ ਸੀ, ਉਹਨਾਂ ਦੀ ਮੰਗ ਸੀਗੀ ਕਿ ਗਰਾਊਂਡ ਬਣੇ ਵਾਲੀਬਾਲ ਦਾ, ਤੇ ਚਲੋ ਪੰਚਾਇਤ ਨੇ ਉਦਮ ਕੀਤਾ ਨਾ ਜਾਂ ਐਮਐਲਏ ਸਾਹਿਬ ਤੱਕ, ਸਰਕਾਰ ਤੱਕ ਗੱਲ ਪਹੁੰਚੀ ਤੇ ਗਰਾਊਂਡ ਬਣ ਕੇ ਸੋਹਣਾ ਤਿਆਰ ਹੋ ਗਿਆ ਹਨਾ। ਤੇ ਜਿਹੜਾ ਇਹ ਆਪਣਾ ਨਸ਼ਾ ਵਿਰੁੱਧ ਯੁੱਧ ਚੱਲ ਰਿਹਾ, ਇਸ ਦੇ ਬਾਰੇ ਕੀ ਕਹਿਣਾ?
ਹੁਣ ਜਿਹੜੀ ਗੱਲ ਚੱਲ ਰਹੀ ਹੈ ਵੀ ਨਸ਼ਿਆਂ ਦੇ ਵਿਰੁੱਧ, ਉਹਦੇ ਵਿੱਚ ਵੀ ਅਸੀਂ ਕਹਿੰਦੇ ਹਾਂ ਵੀ ਜੇ ਕਿਸੇ ਦਾ ਬੱਚਾ ਨਸ਼ੇ ਤੋਂ ਬਚੇ ਤੇ ਅਸੀਂ ਉਹਨਾਂ ਦਾ ਹਰੇਕ ਗੱਲੋਂ ਸਹਿਯੋਗ ਦੇਣ ਨੂੰ ਤਿਆਰ।
ਇੱਕ ਜਿਵੇਂ ਸਰਪੰਚ ਸਾਹਿਬ ਆਪਣੇ ਪਿੰਡ ਦੇ ਵਿੱਚ ਹੁਣੇ ਹੁਣੇ ਟੂਰਨਾਮੈਂਟ ਹੋ ਗਿਆ ਡੈਕ ਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜਿਵੇਂ ਆਪਣਾ ਕ੍ਰਿਕਟ ਦੇ ਗਰਾਊਂਡ ਬਾਰੇ?
ਉੱਥੋਂ ਸ਼ੁਰੂ ਕਰ ਦਿੰਦਾ।
ਤੁਹਾਡਾ ਬਹੁਤ ਵਧੀਆ ਸਵਾਲ ਹੈ ਜੀ। ਤੁਹਾਡੇ ਨਾਲੋਂ ਮੈਨੂੰ ਵੀ ਇਸ ਗੱਲ ਬਾਰੇ ਬਹੁਤ ਚਿਰ ਤੋਂ ਇਹਦਾ ਮਾਣ ਹੈ ਵੀ ਆਪਣੇ ਪਿੰਡ ਦੇ ਸਟੇਡੀਅਮ ਤੇ ਗਰਾਊਂਡ ਬਣੇ। ਸਭ ਤੋਂ ਬਦਕਿਸਮਤੀ ਇਹ ਹੈ ਜੀ ਸਾਡੇ ਕੋਲ ਕੋਈ ਪੰਚਾਇਤੀ ਜ਼ਮੀਨ ਨਹੀਂ ਹੈਗੀ, ਕਿਉਂਕਿ ਇਹਦੇ ਵਾਸਤੇ ਕ੍ਰਿਕਟ ਦੇ ਗਰਾਊਂਡ ਵਾਸਤੇ ਤਿੰਨ ਚਾਰ ਕਿੱਲੇ ਜ਼ਮੀਨ ਚਾਹੀਦੀ ਹੈ। ਉਹ ਅਸੀਂ ਉਦਮ ਕਰੀ ਜਾਂਦੇ ਹਾਂ ਜੀ, ਪਰਮਾਤਮਾ ਨੇ ਕਿਰਪਾ ਕੀਤੀ ਤਾਂ ਛੱਪੜ ਖਾਲੀ ਕਰਕੇ ਛੱਪੜ ਦੇ ਵਿੱਚ ਤਿੰਨ ਚਾਰ ਕਿੱਲੇ ਵੱਡੇ ਛੱਪੜ ਤੋਂ ਗਰਾਊਂਡ ਬਣਾਉਣ ਵਾਸਤੇ ਤਿਆਰੀ ਦੇ ਵਿੱਚ ਹੈ। ਤੇ ਛੱਪੜ ਦੇ ਵਿੱਚ ਹੁਣ ਸਾਰਿਆਂ ਨੂੰ ਪਿੰਡ ਨੂੰ ਕਿਹਾ ਕਿ ਸਾਡਾ ਸਹਿਯੋਗ ਦਿਓ ਤੇ ਛੱਪੜ ਖਾਲੀ ਕਰਕੇ ਤਾਂ ਜੋ ਗਰਾਊਂਡ ਬਣਾਇਆ ਜਾਵੇ।
ਹੋਰ ਮੈਂਬਰ ਸਾਹਿਬ, ਬਾਦ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਜਿਹੜਾ ਆਪਣਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਇਸ ਸੰਬੰਧ ਵਿੱਚ?
ਸੰਬੰਧ ਵਿੱਚ ਇਹੀ ਹੈ ਬਸ, ਨਸ਼ੇ ਛੱਡਣ ਨੌਜਵਾਨ, ਖੇਡਾਂ ਨਹੀਂ ਆਉਣ, ਖੇਡਾਂ ਨਾਲ ਜੁੜਨ। ਇੱਕ ਸਾਡਾ ਮੇਨ ਮੁੱਦਾ ਮੰਡੀ ਦਾ ਜੀ।
ਹਾਂ, ਇੱਕ ਜਿਵੇਂ ਹਾਂ ਦਾਣਾ ਮੰਡੀ ਦੇ ਇਸ ਦੇ ਬਾਰੇ ਵੀ ਕੀ?
ਇਸ ਵਿੱਚ ਐਮਐਲਏ ਦੇ ਧਿਆਨ ਚ ਲਿਆਉਣਾ ਜਾਊਗਾ।
ਹਾਂ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਹਨਾ ਇਹ ਆਪਣਾ ਪਿਆ ਪ੍ਰੋਸੈਸ ਦੇ ਵਿੱਚ। ਤੇ ਇੱਕ ਜਿਵੇਂ ਆਪਾਂ ਕਹਿਣਾ ਚਾਹੁੰਦੇ ਬਾਹਰਲੀ ਬਾਹਰ ਫਿਰਨੀ ਆ ਜੀ ਹਨਾ, ਉਸ ਦੇ ਸੰਬੰਧ ਵਿੱਚ ਕੀ ਉਹ ਵੀ ਐਮਐਲਏ ਸਾਹਿਬ ਧਿਆਨ
ਹਾਂਜੀ, ਤੁਹਾਡੇ ਦਰਸ਼ਨਾਂ ਦੀ ਲੋੜ ਸੀ ਜੀ, ਵੱਖ ਵੱਖ ਤੇ ਪਹੁੰਚੋ।
ਹਾਂ, ਮੀਂਹ ਦੇ ਪਾਣੀ ਕਰ। ਹੋਰ ਬਰਾੜ ਸਾਹਿਬ ਖੜੇ, ਤੁਸੀਂ ਕੀ ਕਹਿਣਾ ਚਾਹੋਗੇ?
ਉਹ ਕੀ ਹਾਲ ਹੈ ਜੀ?
ਠੀਕ ਹੈ ਜੀ, ਧੰਨਵਾਦ।
ਧੰਨਵਾਦ ਜੀ ਪਹਿਲਾਂ ਤੁਹਾਡੇ ਚੈਨਲ ਸਾਹਿਬ।
ਕੀ ਕਹਿਣਾ ਚਾਹੋਗੇ ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਇਸ ਦੇ ਬਾਰੇ?
ਤੇ ਜੀ ਜੇ ਕੋਈ ਗਰੀਬ ਹੈ, ਉਸ ਨੂੰ ਅਸੀਂ ਆਪਦੇ ਕੋਲੋਂ ਵੀ ਦਵਾਈ ਵੀ ਦਵਾ ਸਕਦੇ ਹਾਂ, ਉਹਨੂੰ ਅਸੀਂ ਦਾਖਲ ਵੀ ਕਰਾ ਸਕਦੇ ਹਾਂ।
ਹੂੰ ਹੂੰ ਹੂੰ, ਠੀਕ ਠੀਕ ਹੈ ਜੀ।
ਕੋਈ ਚਾਰ ਰੁਪਈਏ ਲੱਗਦੇ ਆ ਪੰਚਾਇਤ ਦੇ ਸਹਿਯੋਗ ਨਾਲ ਕੁਛ ਅਸੀਂ, ਮੈਂ ਆਪਦੇ ਵੱਲੋਂ, ਹਾਂ ਮੈਂ ਆਪਦੇ ਵੱਲੋਂ, ਜੇ ਕੋਈ ਬੱਚਾ ਦੱਸਦਾ ਉਹਨੂੰ ਅਸੀਂ ਦਾਖਲ ਕਰਾ ਸਕਦੇ ਹਾਂ ਪੰਚਾਇਤ ਨੂੰ ਨਾਲ ਲੈ ਕੇ, ਉਹਦੇ ਮਗਰ ਅਸੀਂ ਪੈਸੇ ਵੀ ਲਾ ਸਕਦੇ ਹਾਂ ਯਾਰ।
ਹੂੰ ਹਾਂ, ਜੇ ਕੋਈ ਬੱਚਾ ਵੱਜਦਾ ਤਾਂ? ਹਾਂ ਹਾਂ, ਠੀਕ। ਹੂੰ ਠੀਕ ਹੈ ਜੀ।
ਹਾਂਜੀ, ਉਹ ਕਹਿੰਦਾ ਕੋਈ ਬੱਚਾ ਵੀ ਮੈਂ ਲੱਗ ਗਿਆ, ਤਾਂ ਉਹਦਾ ਅਸੀਂ ਛੁਡਵਾਉਣ ਵਾਸਤੇ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਵੀ ਖੇਡਾਂ ਵਾਲੇ ਪਾਸੇ ਆਉਣ ਬੱਚੇ।
ਹੂੰ ਧੰਨਵਾਦ। ਠੀਕ ਹੈ ਜੀ। ਹੋਰ ਮੈਂਬਰ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਜੀ? ਠੀਕ ਹੈ, ਧੰਨਵਾਦ ਜੀ।
ਸਾਡਾ ਬਾੜ ਸਾਹਿਬ ਨੇ ਦੱਸ ਹੀ ਦਿੱਤਾ ਹੁਣ ਮੰਡੀ ਦਾ ਤੇ ਬਸ ਦੋ ਤਿੰਨ ਕੰਮ ਫਿਰਨੀ ਦਾ।
ਹੋ ਗਿਆ ਓਕੇ। ਹੋਇਆ ਵਾ ਇੱਥੇ ਸਾਡੇ ਹਲਕੇ ਦੇ MLA ਮੋਤੇ ਜੀ ਥੋੜੇ ਟਾਈਮ ਤੱਕ ਪਹੁੰਚ ਰਹੇ ਆ, ਉਦਘਾਟਨ ਕਰਨਗੇ ਗਰਾਊਂਡ ਦਾ। ਤੇ ਜਿਹੜਾ ਯੁੱਧ ਨਸ਼ਾ ਵਿਰੁੱਧ ਸਰਕਾਰ ਦਾ ਬਹੁਤ ਹੀ ਵਧੀਆ ਇੱਕ ਉਪਰਾਲਾ ਚੱਲ ਰਿਹਾ, ਉਸ ਦੇ ਬਾਰੇ ਵੀ ਜਾਗਰੂਕ।
ਸਾਡੇ ਸਤਿਕਾਰਯੋਗ ਸਾਡੇ ਮੁੱਖ ਮਹਿਮਾਨ ਜੀ ਸਾਡੇ ਵਿੱਚ ਪਹੁੰਚ ਵੀ ਚੁੱਕੇ ਨੇ, ਬੜੀ ਜਲਦੀ ਨੇੜੇ ਨੇ, ਮੈਨੂੰ ਫੋਨ ਆ ਗਿਆ, ਚਾਈਨਾ ਤੋਂ ਆ ਰਹੇ ਨੇ। ਸੋ ਮੈਂ ਸਾਰਿਆਂ ਨੂੰ
ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ।
ਬੇਨਤੀ ਕਰਾਂਗਾ,
ਕੀ ਕਹਿਣਾ ਚਾਹੋਗੇ ਬਾਈ, ਜਿਵੇਂ ਅੱਜ ਗਰਾਊਂਡ ਦਾ ਨਵੇਂ ਦਾ ਉਦਘਾਟਨ ਹੋ ਰਿਹਾ, ਤੇ ਕੀ ਕਹਿਣਾ ਚਾਹੋਗੇ ਨਵੇਂ ਜਿਹੜੇ ਮੁੰਡੇ ਖੇਡਾਂ ਦੇ ਨਾਲ ਜੁੜ ਰਹੇ ਆ ਤੇ ਕੀ ਹਦਾਇਤਾਂ ਉਹਨਾਂ ਵਾਸਤੇ?
ਯਾਤਰਾ ਜਿਹੜੀ ਹੈ ਯਾਤਰਾ ਕਿਹੜੀ ਹੁੰਦੀ ਹੈ? ਜਿਹੜੀ ਕਿਸੇ ਪਵਿੱਤਰ ਸਥਾਨ ਤੇ ਹੋਵੇ, ਕਿਸੇ ਤੀਰਥ ਸਥਾਨ ਤੇ ਹੋਵੇ, ਜਿੱਥੋਂ ਸਾਨੂੰ ਬਹੁਤ ਵੱਡੀ ਪ੍ਰੇਰਨਾ ਮਿਲੇ।
ਸਭ ਤੋਂ ਪਹਿਲਾਂ ਤਾਂ ਅਸੀਂ ਸਾਡੇ ਹਲਕੇ ਦੇ MLA ਅਮੋਲਕ ਸਿੰਘ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਛੋਟੀ ਜਿਹੀ ਬੇਨਤੀ ਤੇ ਸਾਨੂੰ ਇਹ ਗਰਾਊਂਡ ਬਣਵਾ ਕੇ ਦਿੱਤਾ, ਜੋ ਕਿ ਸਾਡੀ ਕਾਫੀ ਲੰਮੇ ਸਮੇਂ ਤੋਂ ਮੰਗ ਸੀਗੀ।
ਤੇ ਅੱਜ ਦਾ ਜਿਹੜਾ ਇਹ ਜੇ ਆਪਾਂ ਸਮਝਦੇ ਹਾਂ ਵੀ
ਹੂੰ।
ਤੇ ਦੂਜੀ ਗੱਲ ਰਹੀ ਜੋ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਦੀ ਮੁਹਿੰਮ ਚਲਾਈ ਗਈ ਹੈ, ਤੇ ਅਸੀਂ ਨਸ਼ਿਆਂ ਦਾ ਵਿਰੋਧ ਪੰਦਰਾਂ ਵੀਹ ਸਾਲ ਤੋਂ ਕਰ ਰਹੇ ਹਾਂ, ਕਮੇਟੀਆਂ ਵੀ ਬਣਾਈਆਂ, ਸਭ ਕੁਝ ਅਸੀਂ ਕਰ ਰਹੇ ਹਾਂ।
ਜਿਹੜਾ ਇਹ ਪ੍ਰੋਗਰਾਮ ਹੈ, ਇਹ ਇੱਕ ਯਾਤਰਾ ਹੈ, ਤੇ ਫਿਰ ਸਾਨੂੰ ਸਾਰਿਆਂ ਨੂੰ ਇਸ ਯਾਤਰਾ ਦੇ ਵਿੱਚ ਸ਼ਾਮਲ ਹੋ ਕੇ ਆਪਣੇ ਨੌਜਵਾਨ ਬੱਚੇ ਬੱਚੀਆਂ ਨੂੰ ਬਚਾਉਣਾ ਚਾਹੀਦਾ ਹੈ। ਸੋ ਜਿੱਥੇ ਮੈਂ ਸਰਪੰਚ ਜਸਪਾਲ ਸਿੰਘ ਜੀ ਗੋਰਾ ਔਰ ਸਾਰੀ ਪੰਚਾਇਤ ਦਾ ਇੱਥੇ ਆਉਣ ਤੇ ਜੀ ਆਇਆਂ ਕਹਿੰਦਾ, ਉੱਥੇ ਨਾਲ ਹੀ ਕਰਮਦੀਪ ਸਿੰਘ ਜੀ ਇੰਸਪੈਕਟਰ ਸਾਹਿਬ ਜਿਹੜੇ ਨੋਡਲ ਅਫਸਰ ਨੇ, ਹਰਵਿੰਦਰ ਸਿੰਘ ਜੀ ਪੰਚਾਇਤ ਸਕੱਤਰ
ਉਹਦੇ ਸਬੰਧ ਵਿੱਚ ਹੀ ਅਸੀਂ ਆਪਣੇ ਗਰਾਊਂਡ ਦੇ ਬਾਹਰ ਇੱਕ ਮੋਟੇ ਅੱਖਰਾਂ 'ਚ ਫਲੈਕਸ ਲਿਖ ਕੇ ਲਾਇਆ ਵੀ ਕੋਈ ਵੀ ਖਿਡਾਰੀ ਸਾਡੇ ਗਰਾਊਂਡ 'ਚ ਨਸ਼ਾ ਕਰਕੇ ਨਹੀਂ ਆਊਗਾ। ਜੇਕਰ ਕੋਈ ਖਿਡਾਰੀ ਇਹ ਗਲਤੀ ਕਰਦਾ ਨਸ਼ਾ ਕਰਨ ਦੀ, ਤਾਂ ਪਹਿਲੀ ਗਲਤੀ ਤੇ ਉਹਨੂੰ ਦੋ ਦਿਨਾਂ ਵਾਸਤੇ ਗਰਾਊਂਡ 'ਚੋਂ ਬੈਨ ਕੀਤਾ ਜਾਊਗਾ।
ਔਰ ਗੁਰਮੀਤ ਕੌਰ, ਸਿਮਰਜੀਤ ਕੌਰ ਤੇ ਜੋਗਿੰਦਰ ਕੌਰ ਭੈਣ ਜੀ ਆਂਗਣਵਾੜੀ ਵਰਕਰ।
ਜੇਕਰ ਉਹ ਫੇਰ ਵੀ ਦੂਜੀ ਵਾਰ ਗਲਤੀ ਕਰਦਾ ਤਾਂ ਪੰਦਰਾਂ ਦਿਨਾਂ ਵਾਸਤੇ ਗਰਾਊਂਡ 'ਚੋਂ ਬੈਨ ਹੋਊਗਾ ਖਿਡਾਰੀ।
ਜੇ ਸੀਡੀਪੀ ਆਫਿਸ ਤੋਂ ਕਈ ਵਾਰ ਬੈਠੇ ਹੁੰਦੇ ਨੇ ਤੇ ਮੈਨੂੰ ਬਾਅਦ ਦੇ ਵਿੱਚ ਇਤਰਾਜ਼ ਕਰਦੇ ਆ, ਤੁਸੀਂ ਸਾਡਾ ਨਾਂ ਨਹੀਂ ਲਿਆ ਜੀ।
ਜੇ ਬਾਰ-ਬਾਰ ਉਹ ਗਲਤੀ ਨੂੰ ਦੁਹਰਾਉਂਦਾ, ਤੀਜੀ ਗਲਤੀ ਕਰਦਾ, ਤਾਂ ਉਸ ਨੂੰ ਇੱਕ ਸਾਲ ਵਾਸਤੇ ਬੈਨ ਕਰ ਦਿੱਤਾ ਜਾਊਗਾ। ਤਾਂ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਨਸ਼ਿਆਂ ਨੂੰ ਛੱਡੋ, ਤਾਂ ਜੋ ਆਪਦੀ ਜਵਾਨੀ ਪੰਜਾਬ ਦੀ ਤੇ ਪੰਜਾਬ ਪੰਜਾਬ ਨੂੰ ਬਚਾਇਆ ਜਾ ਸਕੇ।
ਸੋ ਮੈਂ ਪਹਿਲਾਂ ਬੇਨਤੀ ਕਰਦੇ ਆ ਵੀ ਜੇ ਬੈਠੇ ਨੇ ਤੇ ਮੈਂ ਪਹਿਲਾਂ ਵੈਸੇ ਹੀ ਜੀ ਆਇਆਂ ਕਹਿ ਦਿੰਦਾ। ਤੋ ਸਾਡੇ ਚ ਸਿਹਤ ਸੁਪਰਵਾਈਜ਼ਰ ਅਮਰਜੀਤ ਕੌਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।